ਕਾਰਪੋਰੇਸ਼ਨ ਦੀ ਹਾਊਸ ਮੀਟਿੰਗ ਹੋਈ ਆ, ਤੁਸੀਂ ਕਾਫੀ ਜ਼ਿਆਦਾ ਦੇ ਵਿੱਚ ਜਿਹੜਾ ਪਿੰਡਾਂ ਨੂੰ ਲੈ ਕੇ ਮੁੱਦੇ ਉਠਾਏ ਨੇ। ਕੀ ਆ ਸੁਣਵਾਈ ਨਹੀਂ ਹੋ ਰਹੀ? ਜ਼ਿਆਦਾ ਦਿੱਕਤ ਸਭ ਤੋਂ ਜ਼ਿਆਦਾ ਜਿਹੜੀ ਆ ਸਫਾਈ ਦੀ ਆ, ਉਸ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਰੌਲਾ ਵੀ ਪਾਇਆ, ਸੁਣਵਾਈ ਹੋਈ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ, ਮੈਂ ਉੱਥੇ ਮੇਅਰ ਸਾਹਿਬ ਨੂੰ ਰਿਕੁਐਸਟ ਕਰਕੇ ਦੋ ਮਿੰਟ ਦਾ ਟਾਈਮ ਮੰਗਿਆ। ਪਹਿਲਾਂ ਤਾਂ ਉਹਨਾਂ ਨੇ ਟਾਈਮ ਦੇਣ ਤੋਂ ਇਨਕਾਰ ਕਰਤਾ ਤੇ ਫਿਰ ਮੈਂ ਜ਼ਬਰਦਸਤੀ ਉੱਥੇ ਬੋਲੀ ਹੈ, ਕਿਉਂਕਿ ਦੇਖੋ ਅੱਜ ਬਜਟ ਪੂਰੇ ਸਾਲ ਦਾ ਹੈ ਤੇ ਉਸ 'ਚ ਕਿਸੇ ਪਿੰਡ ਦਾ, ਮੈਂ ਇੱਕ ਪਿੰਡ ਦੀ ਗੱਲ ਨਹੀਂ ਕਰ ਰਹੀ, ਕਿਸੇ ਪਿੰਡ ਦਾ, ਸੋਹਾਣਾ ਹੋ ਗਿਆ, ਕੁੰਬੜਾ ਹੋ ਗਿਆ, ਮਟੌਰ ਹੋ ਗਿਆ, ਸ਼ਾਹੀ ਮਾਜਰਾ, ਮਦਨਪੁਰਾ, ਕਿਸੇ ਪਿੰਡ ਦੇ ਉਹਨਾਂ ਦੇ ਕੋਈ ਵੀ ਬਜਟ 'ਚ ਇੱਕ ਵੀ ਚੀਜ਼ ਨਹੀਂ ਪਾਈ। ਦੱਸੋ ਫਿਰ ਜੇ ਆਪਾਂ ਨੂੰ ਉਹਨਾਂ ਨੇ ਬਜਟ 'ਚ ਪਾਣਾ ਹੀ ਨਹੀਂ ਤੇ ਫਿਰ ਸਾਨੂੰ ਕਾਰਪੋਰੇਸ਼ਨ ਰੱਖਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਜਦੋਂ ਸੋਹਾਣਾ ਕਾਰਪੋਰੇਸ਼ਨ 'ਚ ਆਇਆ ਦੋ ਹਜ਼ਾਰ ਪੰਦਰਾਂ 'ਚ, ਅਸੀਂ ਉਸ ਟਾਈਮ ਵੀ ਰਿਟ ਪਾਈ ਸੀਗੀ ਵੀ ਸਾਨੂੰ ਕਾਰਪੋਰੇਸ਼ਨ ਦੇ ਅਧੀਨ ਨਾ ਲਿਆ ਜਾਵੇ ਸਾਡਾ ਪਿੰਡ, ਜੇ ਲਿਆਣਾ ਤੇ ਉਹਦੇ ਕੰਮ ਕਰਨੇ ਚਾਹੀਦੇ। ਤੇ ਸੋਹਾਣੇ ਦੇ ਤੇ ਕਿਸੇ ਪਿੰਡ ਦੇ ਕੋਈ ਕੰਮ ਨਹੀਂ ਹੁੰਦੇ ਤੇ ਸਫਾਈ ਦਾ ਤੇ ਇੰਨਾ ਮਾੜਾ ਬੁਰਾ ਹਾਲ ਹੈ ਜਿਹੜਾ ਆਪਾਂ ਐਕਸਪਲੇਨ ਵੀ ਨਹੀਂ ਕਰ ਸਕਦੇ। ਤੁਸੀਂ ਦੇਖਦੇ ਹੋਣੇ ਹਰ ਕੋਈ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਜਾਂਦਾ ਤੇ ਉੱਥੇ ਬਿਲਕੁਲ ਡੰਪ ਬਣਿਆ ਪਿਆ। ਤੁਸੀਂ ਇਹ ਦੇਖੋ ਵੀ ਜੇ ਇਸ ਤਰ੍ਹਾਂ ਹਰ ਜਗ੍ਹਾ ਡੰਪ ਬਣਨ ਲੱਗੇ ਤੇ ਬਹੁਤ ਔਖਾ ਹੋ ਜਾਣਾ। ਤੇ ਹਰ ਵਾਰਡ 'ਚ ਛੱਬੀ ਤੋਂ ਸਤਾਈ ਸਫਾਈ ਕਰਮਚਾਰੀ ਹੈ ਤੇ ਸੋਹਾਣੇ 'ਚ ਪੰਜ ਵਾਰਡ ਹੋਣ ਦੇ ਬਾਵਜੂਦ ਉੱਥੇ ਸਿਰਫ ਚੌਦਾਂ ਸਫਾਈ ਕਰਮਚਾਰੀ ਹੈ ਤੇ ਉੱਥੇ ਏ ਬੀ ਰੋਡ ਦੀ ਵੀ ਮਕੈਨੀਕਲ ਸਵੀਪਿੰਗ ਦੀ ਬਜਾਏ ਮੈਨੂਅਲ ਸਵੀਪਿੰਗ ਹੁੰਦੀ ਹੈ ਤੇ ਉਹਨਾਂ ਦਾ ਸਾਰਾ ਟਾਈਮ ਫਿਰਮੀ ਤੇ ਹੀ ਸਪੈਂਡ ਹੋ ਜਾਂਦਾ। ਤੇ ਮੈਂ ਹਰ ਵਾਰ ਮੀਟਿੰਗ 'ਚ ਇਹੀ ਗੱਲ ਕਹੀ ਹੈ ਵੀ ਨਹੀਂ ਵੀ ਤੁਸੀਂ ਕੁਝ ਹੋਰ ਕਰ ਸਕਦੇ, ਬੰਦੇ ਨਹੀਂ ਵਧਾ ਸਕਦੇ, ਘੱਟੋ ਘੱਟ ਜਿਹੜੀ ਫਿਰਮੀ ਦੀ ਸਫਾਈ ਹੈ ਉਹ ਮਕੈਨੀਕਲ ਹੀ ਹੋਵੇ, ਉਹਦੇ ਨਾਲ ਕਾਫੀ ਟਾਈਮ ਬਚ ਜਾਊਗਾ। ਪਰ ਇਹਨਾਂ ਦੇ ਕੰਨ ਤੇ ਕਿਸੇ ਦੇ ਜੂੰ ਨਹੀਂ ਸਰਕਦੀ ਤੇ ਹੁਣ ਬਜਟ 'ਚ ਇਹਨਾਂ ਨੇ ਪਿੰਡਾਂ ਨਾਲ ਬਹੁਤ ਹੀ ਜ਼ਿਆਦਾ ਵਿਤਕਰਾ ਕਰਿਆ, ਜਿਹੜੀ ਦੀ ਮੈਂ ਵਿਰੋਧਤਾ ਕਰਦੀ ਹਾਂ।
ਫਿਰ ਤੁਸੀਂ ਹੁਣ ਇਹਨੂੰ ਲੈ ਕੇ ਕੋਈ ਐਕਸ਼ਨ ਲੈਂਗੇ, ਲੋਕਾਂ ਨੂੰ ਨਾਲ ਲੈਂਗੇ ਉਹ ਘੱਟੋ ਘੱਟ, ਕਿਉਂਕਿ ਅੱਗੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਲੋਕਾਂ ਨੇ ਕਾਰਬ ਜਿਹੜਾ ਕੌਂਸਲਰ ਆ ਉਹਨੂੰ ਜ਼ਿੰਮੇਵਾਰ ਠਹਿਰਾਉਣਾ ਕਿ ਤੁਸੀਂ ਕੰਮ ਨਹੀਂ ਕਰਾ ਰਹੇ।
ਬਿਲਕੁਲ ਜੀ, ਮੈਂ ਸਾਰੇ ਪਿੰਡਾਂ 'ਚ, ਖਾਸ ਤੌਰ ਤੇ ਆਪਣੇ ਪਿੰਡ ਦੇ ਨਾਲ ਨਾਲ ਸਾਰੇ ਪਿੰਡਾਂ 'ਚ, ਕਿਉਂਕਿ ਮੈਂ ਇਹ ਨਹੀਂ ਸੋਚਦੀ ਵੀ ਇੱਕ ਸੋਹਾਣੇ ਦਾ ਹੀ ਕੰਮ ਹੋਣਾ ਚਾਹੀਦਾ, ਸਾਰੇ ਪਿੰਡਾਂ ਦਾ, ਕਿਉਂਕਿ ਮੇਰੇ ਨਾਲ ਚੌਦਾਂ ਤੋਂ ਪੰਦਰਾਂ ਕਾਉਂਸਲਰ ਪਿੰਡਾਂ ਤੋਂ ਆਉਂਦੇ ਆ ਤੇ ਫਿਰ ਉਹਨਾਂ ਨੂੰ ਇੱਥੇ ਆਉਣ ਦਾ ਫਾਇਦਾ ਕੀ ਹੈ? ਤੇ ਇਸ ਕਰਕੇ ਮੈਂ ਬਿਲਕੁਲ ਵਿਰੋਧ ਕਰੂੰਗੀ ਵੀ ਸਾਡੇ ਇਲੈਕਸ਼ਨ ਐਮਸੀ 'ਚ ਨਹੀਂ ਹੋਣੇ ਚਾਹੀਦੇ ਜੇ ਉਹਨਾਂ ਨੇ ਸਾਨੂੰ ਬਜਟ 'ਚ ਨਹੀਂ ਲਿਆਂਦਾ।
ਮੇਅਰ ਸਾਹਿਬ ਦੀ ਰਿਹਾਇਸ਼ ਵੀ ਉੱਥੇ ਹੀ ਹੈ ਤੁਹਾਡੀ?
ਬਿਲਕੁਲ ਜੀ, ਮੇਅਰ ਸਾਹਿਬ ਬਿਲਕੁਲ ਬੈਕ ਫਰੰਟ ਤੇ ਪੈਂਦੇ ਆ ਸੋਹਾਣੇ ਦੇ, ਔਰ ਮੈਂ ਇੰਨੀ ਵਾਰ ਉਹਨਾਂ ਨੂੰ ਇਹ ਗੱਲ ਯਾਦ ਕਰਾ ਚੁੱਕੀ ਹਾਂ ਵੀ ਜੇ ਤੁਹਾਨੂੰ ਕਿਸੇ ਹੋਰ ਦੂਰ ਜਾਣ ਦੀ ਲੋੜ ਨਹੀਂ ਹੈ, ਘੱਟੋ ਘੱਟ ਜਿੱਥੇ ਤੁਸੀਂ ਰਹਿੰਦੇ ਆ ਉੱਥੇ ਹੀ ਨਿਗਾਹ ਮਾਰ ਕੇ ਦੇਖ ਸਕਦੇ ਆ ਵੀ ਤੁਹਾਡੇ ਕਿੰਨਾ ਬੁਰਾ ਹਾਲ ਹੈ।
ਟੈਕਸ ਪੂਰਾ ਦੇ ਰਹੇ ਹੋ?
ਠੀਕ।
ਟੈਕਸ ਪੂਰਾ ਦੇ ਰਹੇ ਹੋ?
ਨਹੀਂ, ਤੁਸੀਂ ਇਹ ਦੇਖੋ ਵੀ ਪ੍ਰਾਪਰਟੀ ਦਾ ਵੀ ਰੇਟ ਫਰਕ ਹੈ ਤੇ ਹਰ ਚੀਜ਼ ਦਾ ਫਰਕ ਹੈ। ਤੇ ਇਹ ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਪਿੰਡਾਂ ਤੇ ਅਤੇ ਸ਼ਹਿਰਾਂ ਦਾ ਬਾਇਲਾਜ਼ ਡਿਫਰੈਂਟ ਹੋਣਾ ਚਾਹੀਦਾ। ਇਹਨਾਂ ਨੇ ਕੋਈ ਬਾਇਲਾਜ਼ ਹੀ ਨਹੀਂ ਬਣਾਇਆ। ਅਸੀਂ ਇਹ ਕਿਹਾ ਵੀ ਤੁਸੀਂ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਇੱਕ ਸਕੀਮ ਬਣਾਓ ਪਿੰਡਾਂ ਲਈ, ਪਰ ਇਹ ਕੁਝ ਨਹੀਂ ਕਰਦੇ, ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਠੀਕ ਹੈ ਜੀ।